ਹਾਂਜੀ ਮਾਨਸਾ ਵਾਲਿਓ, ਕੀ ਹਾਲ ਹੈ? ਰੌਕੀ ਦੀ ਡੇਅਰੀ ਤੇ ਆਉਣ ਦਾ ਮਕਸਦ ਕੀ ਹੈ? ਵੀ ਉੱਚੀ ਤੋਂ ਉੱਚੀ ਫੈਂਟ ਦਾ ਦੁੱਧ ਤੁਹਾਨੂੰ ਇਹ ਮਾਨਸਾ ਦੇ ਵਿੱਚ ਦੇਣਗੇ ਫੈਂਟ ਰੇਟਾਂ ਤੇ। ਫੈਂਟ ਰੇਟਾਂ ਤੇ, ਜਿਵੇਂ ਕਿ ਜਿਹੜੇ ਰੇਟ ਦੁੱਧ ਆਇਆ ਹੋਇਆ, ਉਸ ਤੋਂ ਥੋੜਾ ਜਿਹਾ ਮਾਰਜਨ ਰੱਖ ਕੇ ਤੁਹਾਨੂੰ ਇਹ ਦੁੱਧ ਪਾਉਣਗੇ। ਤਾਂ ਜਿਹੜੀ ਫੈਂਟ ਹੈ ਤੁਹਾਡੇ ਸਾਹਮਣੇ ਲਾ ਕੇ, ਦੁੱਧ ਪਾ ਕੇ, ਉਹਦੇ ਸੈਂਪਲ ਦੀ ਫੈਂਟ ਲਾ ਕੇ ਮਸ਼ੀਨ ਦੇ ਵਿੱਚ ਤੁਰਤ ਪਰਚੀ ਕੱਢ ਕੇ ਦੇਣਗੇ। ਆਜੋ ਤੁਹਾਨੂੰ ਡੈਮੋ ਦਿਖਾਉਂਦੇ ਆ ਵੀ ਫੈਂਟ ਦੀ ਜਿਹੜੀ ਪਰਚੀ ਹੈ ਕਿਵੇਂ ਕੱਢੀ ਜਾਂਦੀ ਹੈ। ਆਜੋ ਦੋਸਤੋ। ਤਾਂ ਤੁਸੀਂ ਦੇਖ ਸਕਦੇ ਹੋ ਡੇਅਰੀ ਦੇ ਵਿੱਚ ਘੱਟੋ ਘੱਟ 60-70 ਗਾਹਕ ਤਾਂ ਹੁਣ ਮੌਜੂਦਾ ਖੜੇ ਨੇ। ਸਾਰਾ ਪਿੰਡ ਦੁੱਧ ਇਹਨਾਂ ਤੋਂ ਲੈ ਕੇ ਜਾਂਦਾ ਜੀ। ਹੁਣ ਤੁਹਾਨੂੰ ਅਸੀਂ ਫੈਂਟ ਵਾਲੀ ਮਸ਼ੀਨ ਦਿਖਾਉਂਦੇ ਆ, ਆਜੋ ਅੰਦਰ ਚੱਲੀਏ। ਦੇਖੋ ਦੋਸਤੋ, ਫੈਂਟ ਤੁਹਾਨੂੰ ਲਾ ਕੇ ਦਿਖਾਉਣਗੇ। ਆਹ ਮਸ਼ੀਨ ਹੈ ਜੀ ਫੈਂਟ ਵਾਲੀ, ਕੰਪਿਊਟਰ ਕੰਡਾ ਲੱਗਿਆ ਹੋਇਆ, ਸਾਰੀ ਟੈਕਨੋਲੋਜੀ ਨਾਲ ਕੰਮ ਕਰਨਗੇ ਇਹ। ਤਾਂ ਫੈਂਟ ਰੇਟਾਂ ਤੇ ਤੁਸੀਂ ਦੁੱਧ ਪਵਾ ਸਕਦੇ ਹੋ। ਕੈਮਰਾਮੈਨ ਜੀ ਨੂੰ ਕਹੂੰਗਾ ਤੁਸੀਂ ਫੈਂਟ ਕੰਨੀ ਕੈਮਰਾ ਰੱਖੋ ਤਾਂ ਕਿ ਲੋਕਾਂ ਨੂੰ ਲਾਈਵ ਡੈਮੋ ਅਸੀਂ ਦਿਖਾ ਸਕੀਏ ਵੀ ਮਸ਼ੀਨ ਦੇ ਉੱਤੇ ਫੈਂਟ ਕਿਵੇਂ ਲਾਈ ਜਾਂਦੀ ਹੈ ਤੇ ਫੈਂਟ ਰੇਟ ਤੇ ਤੁਸੀਂ ਦੁੱਧ ਪਵਾ ਸਕਦੇ ਹੋ। ਜਿਵੇਂ ਮੰਨ ਲਓ 6-0 ਦੀ ਫੈਂਟ ਹੈ, 7-0 ਦੀ ਹੈ, 7.5 ਦੀ ਫੈਂਟ ਹੈ, 8-0 ਦੀ ਹੈ, ਉਸੇ ਫੈਂਟ ਦੇ ਹਿਸਾਬ ਨਾਲ ਹੀ ਤੁਹਾਡੇ ਤੋਂ ਪੈਸੇ ਪੇ ਕੀਤੇ ਜਾਣਗੇ। ਇਹ ਨਹੀਂ ਹੋਊਗਾ ਵੀ ਫੈਂਟ ਦਾ ਰੇਟ ਕਿਤੇ ਹੋਰ ਹੈ ਤੇ ਇਹਨਾਂ ਕੋਲੇ ਕਿਤੇ ਹੋਰ ਹੈ। ਜਿਹੜਾ ਮਾਰਕੀਟ ਦਾ ਫੈਂਟ ਦਾ ਰੇਟ ਹੋਊਗਾ, ਉਹੀ ਰੇਟ ਇਹ ਲਾਉਣਗੇ ਤੁਹਾਨੂੰ, ਮਾੜਾ ਮੋਟਾ ਮਾਰਜਨ ਰੱਖ ਕੇ ਤੁਹਾਨੂੰ ਇਹ ਦੁੱਧ ਪਾਉਣਗੇ। ਤਾਂ ਮਸ਼ੀਨ ਦੇ ਕਲੋਜ਼ ਕਰਕੇ ਅਸੀਂ ਦਿਖਾਵਾਂਗੇ ਵੀ ਇਸ ਦੁੱਧ ਦੀ ਕਿੰਨੀ ਫੈਂਟ ਆਈ ਹੈ। ਤਾਂ ਦੋਸਤੋ, ਤੁਸੀਂ ਦੇਖੀ ਚੱਲਿਓ, ਜੁੜੇ ਰਹੋ। ਤੁਹਾਨੂੰ ਹੁਣ ਦਿਖਾਵਾਂਗੇ ਕਿੰਨੀ ਫੈਂਟ ਆਈ ਹੈ ਜੀ ਇਸ ਦੀ।
ਚੱਲ ਰਹੀ ਹੈ ਸਰ।
ਅੱਛਾ, ਚੱਲ ਰਹੀ ਹੈ।
6.1 ਆ ਰਹੀ ਹੈ ਜੀ।
6.1 ਇਹਦੀ ਫੈਂਟ ਆਈ ਹੈ ਦੁੱਧ ਦੀ।
ਹਾਂਜੀ, ਇਹਦਾ SNF ਤੇ ਪਾਣੀ ਦਾ ਪੂਰਾ ਧਿਆਨ ਰੱਖ ਕੇ ਵੀ ਅਸੀਂ ਸਵੀਕਾਰ ਨਹੀਂ ਕਰਦੇ ਜੋ ਪਾਣੀ ਦਾ ਦੁੱਧ ਹੈ।
ਤਾਂ ਦੋਸਤੋ, ਹੁਣ ਗੱਲ ਕਰਾਂਗੇ ਪਨੀਰ ਦੇ ਸੈਂਪਲ ਦੀ। ਹਾਂਜੀ ਬਾਈ ਜੀ।
ਇਹ ਜਿਹੜਾ ਪਨੀਰ ਤੇ ਦਹੀਂ ਹੈ ਜੀ, ਇਹ ਸਾਰਾ ਸਪਰੇਟੇ ਤੋਂ ਬਿਨਾਂ ਹੈ ਜੀ, ਓਰੀਜਨਲ ਦੁੱਧ ਦਾ ਹੈਗਾ ਬਹੁਤ ਵਧੀਆ ਕੁਆਲਿਟੀ ਹੈਗੀ।
ਜੀ। ਠੀਕ ਹੈ।
ਤੁਸੀਂ ਲਿਜਾ ਸਕਦੇ ਹੋ, ਚੈੱਕ ਕਰਾ ਸਕਦੇ ਹੋਗੇ। ਇਹ ਇੱਕ ਨੰਬਰ ਦਾ ਪਨੀਰ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਪਨੀਰ ਹੈ, ਇਹਨਾਂ ਦਾ ਚੈਲੰਜ ਹੈ ਵੀ ਇੱਕ ਨੰਬਰ ਦਾ ਪਨੀਰ ਹੋਊਗਾ, ਦਹੀਂ ਹੋਊਗਾ। ਜਿੱਥੇ ਮਰਜ਼ੀ ਤੁਸੀਂ ਇਹਦਾ ਟੈਸਟ ਕਰਵਾ ਸਕਦੇ ਹੋ।
ਵੀ ਸਪਰੇਟੇ ਦੁੱਧ ਨਹੀਂ ਵਰਤਿਆ।
ਤਾਂ ਇਹਦੇ ਵਿੱਚ ਕੋਈ ਸਪਰੇਟਾ ਨਹੀਂ ਵਰਤਿਆ ਹੋਇਆ। ਤੇ ਲੋਕੇਸ਼ਨ ਦੀ ਗੱਲ ਕਰੀਏ,
ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਸਾਰੀ ਲੋਕੇਸ਼ਨ। ਇਹ ਹੈ ਜੀ ਮੇਨ ਬਾਜ਼ਾਰ ਬਾਰਾਂ ਹੱਟਾ ਚੌਂਕ। ਜਿਹੜੀ ਤੁਸੀਂ ਆਹ ਸੜਕ ਦੇਖ ਰਹੇ ਹੋ, ਇਹ ਸੜਕ ਜਾਂਦੀ ਹੈ ਬਾਰਾਂ ਹੱਟਾ ਚੌਂਕ ਤੋਂ ਸਰਕਾਰੀ ਹਸਪਤਾਲ ਨੂੰ, ਤੇ ਆਹ ਸੜਕ ਹੈ ਜਿਹੜੀ, ਇਹ ਜਾਂਦੀ ਹੈ ਜਵਾਹਰਕੇ ਰੋਡ ਨੂੰ, ਯਾਨੀ ਕਿ ਜਦੋਂ ਆਪਾਂ ਬਾਰਾਂ ਹੱਟਾ ਚੌਂਕ ਤੋਂ ਜਵਾਹਰਕੇ ਰੋਡ ਨੂੰ ਜਾਈਏ, ਆਸੇ-ਪਾਸੇ ਆ ਦੋ ਦੁਕਾਨਾਂ ਆ ਗਈਆਂ ਸਬਜ਼ੀ ਵਾਲੀਆਂ ਤੇ ਆਸੇ-ਪਾਸੇ ਆ ਗਈ ਪੁਰਾਣੀ ਅਨਾਜ ਮੰਡੀ, ਤੇ ਆਹ ਸਾਹਮਣੇ ਨੰਦਗੜੀਆਂ ਦੀ ਦੁਕਾਨ ਦੇ ਨਾਲ ਆ ਗਈ ਜੀ ਰੌਕੀ ਦੀ ਡੈਰੀ। ਇਸ ਡੈਰੀ ਦੇ ਵਿੱਚ ਮਿਲਦਾ ਜੀ ਫੈਟ ਰੇਟਾਂ ਤੇ ਦੁੱਧ, ਪਿਓਰ ਦੁੱਧ, ਗਾਂ ਦਾ ਦੁੱਧ 40 ਰੁਪਏ ਕਿਲੋ ਤੇ ਮੱਝ ਦਾ ਦੁੱਧ ਫੈਟ ਰੇਟਾਂ ਤੇ।